ਦੀ ਕਨੇਚ ਬਹੁਮੰਤਵੀ ਸਹਿਕਾਰੀ ਖੇਤੀਬਾੜੀ ਸਭਾ ਲਿਮਟਿਡ ਵੱਲੋਂ ਕਨੇਚ ਵਿੱਚ ਮੁਨਾਫਾ ਫੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਪ੍ਰਧਾਨ ਬਲਜੀਤ ਸਿੰਘ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਚੌਵੀ ਤੱਕ ਦਾ ਮੁਨਾਫਾ ਸਭਾ ਦੇ ਮੈਂਬਰਾਂ ਦਾ ਆਮ ਅਜਲਾਸ ਕਰਕੇ ਵੰਡਿਆ ਗਿਆ, ਜਿਸ ਵਿੱਚ ਛਪੰਜਾ ਪੁਆਇੰਟ ਸੱਤ ਲੱਖ ਰੁਪਏ ਛੇ ਸੌ ਇਕਵੰਜਾ ਮੈਂਬਰਾਂ ਦਰਮਿਆਨ ਵੰਡਿਆ ਗਿਆ। ਇਸ ਦੌਰਾਨ ਬਲਾਕ ਸੰਮਤੀ ਮੈਂਬਰ ਪਰਸੋਤਮ ਸਿੰਘ ਨੇ ਸਭਾ ਦੇ ਇਤਿਹਾਸ ਬਾਰੇ ਅਤੇ ਪਹਿਲਾਂ ਕੰਮ ਕਰ ਚੁੱਕੇ ਕਰਮਚਾਰੀਆਂ ਬਾਰੇ ਜਾਣਕਾਰੀ ਦਿੱਤੀ। ਇਸ ਸਮਾਰੋਹ ਤੇ ਵੱਖ-ਵੱਖ ਡਿਪਾਰਟਮੈਂਟ ਦੇ ਅਧਿਕਾਰੀ, ਅਫਸਰ ਸਾਹਿਬਾਨਾਂ ਨੇ ਪਹੁੰਚ ਸਭਾ ਦੇ ਕਰਮਚਾਰੀਆਂ ਦੀ ਸ਼ਲਾਘਾ ਕੀਤੀ ਅਤੇ ਸਮੂਹ ਮੈਂਬਰਾਂ ਨੂੰ ਸਭਾ ਦੇ ਮੁਨਾਫੇ ਵੱਲ ਪਾਏ ਯੋਗਦਾਨ ਦੀ ਵਧਾਈ ਵੀ ਦਿੱਤੀ। ਇਸ ਸਮਾਰੋਹ ਤੇ ਖਾਸ ਤੌਰ ਤੇ ਕਿਸਾਨਾਂ ਨੂੰ ਖੇਤੀਬਾੜੀ ਸੰਬੰਧਿਤ ਖੇਤੀਬਾੜੀ ਦੇ ਸੰਦਾਂ ਦੀ ਸਹੀ ਵਰਤੋਂ ਕਰਨ ਬਾਰੇ ਅਤੇ ਪਰਾਲੀ ਦੇ ਨਾ ਸਾੜਨ ਦਾ ਸੰਕਲਪ ਕਰਨ ਬਾਰੇ ਅਤੇ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਦਿੱਤਾ। ਅਖੀਰ ਵਿੱਚ ਪ੍ਰਧਾਨ ਬਲਜੀਤ ਸਿੰਘ ਵੱਲੋਂ ਆਏ ਹੋਏ ਅਫਸਰ, ਅਧਿਕਾਰੀ ਅਤੇ ਪਿੰਡ ਨਿਵਾਸੀਆਂ ਦਾ ਧੰਨਵਾਦ ਕੀਤਾ ਗਿਆ। ਇਸ ਦੌਰਾਨ ਜਾਇਕਾ ਸੈਲਫ ਹੈਲਪ ਗਰੁੱਪ ਦੁਆਰਾ ਘਰ ਵਿੱਚ ਖਾਣ ਦੀਆਂ ਵਸਤਾਂ ਪਕਾਉਣ ਦਾ ਸਟਾਲ ਵੀ ਲਗਾਇਆ ਗਿਆ, ਜਿਸ ਵਿੱਚ ਪਕਵਾਨ ਬਣਾ ਕੇ ਵੀ ਦਿਖਾਏ ਗਏ।
ਜੀ ਕਨੇਚ ਬਹੁਮੰਤਵੀ ਸਹਿਕਾਰੀ ਸਭਾ ਦਾ ਅੱਜ ਮੁਨਾਫਾ ਫੰਡ ਸਮਾਰੋਹ ਸੀਗਾ, ਜਿਹੜਾ ਤਕਰੀਬਨ ਇੱਕ ਦੋ ਸਾਲ ਮਗਰੋਂ ਜਿੰਨਾ ਵੀ ਮੁਨਾਫਾ ਸਭਾ ਕਮਾਉਂਦੀ ਆ, ਅਸੀਂ ਜਿਹੜੇ ਸਾਡੇ ਮੈਂਬਰ ਨੇ ਉਹਨਾਂ ਦੇ ਵਿੱਚ ਡਿਸਟਰੀਬਿਊਟ ਕਰ ਦਿੰਦੇ ਆ। ਅੱਜ ਤਕਰੀਬਨ ਅਸੀਂ ਚਾਰ ਲੱਖ ਇੱਕੀ ਹਜ਼ਾਰ ਕੁਛ ਰੁਪਏ ਜਿਹੜਾ ਮੁਨਾਫਾ ਅੱਜ ਜਿਹੜੇ ਆਪਣੇ ਮੈਂਬਰ ਨੇ ਉਹਨਾਂ ਦੇ ਵਿੱਚ ਵੰਡਿਆ।
ਜਿਸ ਤਰ੍ਹਾਂ ਦੀ ਜਿਹੜੀ ਗਤੀਵਿਧੀਆਂ ਨੇ ਮਤਲਬ ਆਪਣੇ ਇਹਦੇ ਵਿੱਚ ਚੱਲਦੀਆਂ ਨੇ, ਔਰ ਕਿੰਨੇ ਕੁ ਜਿਹੜੇ ਇੱਥੇ ਅਧਿਕਾਰੀ ਪਹੁੰਚੇ, ਕਿਹੜੇ ਕਿਹੜੇ?
ਤਕਰੀਬਨ ਸਾਡੇ ਕੋਲ ਸਾਰੇ ਹੀ ਅਧਿਕਾਰੀ ਜਿੰਨੇ ਆਪਣੇ ਸਹਿਕਾਰਤਾ ਲਹਿਰ ਦੇ ਨਾਲ ਸੰਬੰਧਿਤ ਹੈਗੇ ਕੁਛ ਪਹੁੰਚੇ ਆ, ਕੁਛ ਅਧਿਕਾਰੀ ਜਿਨ੍ਹਾਂ ਨੂੰ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਵਰਕਿੰਗ ਡੇ ਚੱਲਦੇ ਆ, ਮੀਟਿੰਗਾਂ ਸੀਗੀਆਂ, ਉਹ ਨਹੀਂ ਆ ਸਕੇ। ਪਰ ਸਾਡਾ ਤਾਂ ਪ੍ਰਬੰਧਕ ਕਮੇਟੀ ਦਾ ਇਹ ਪੂਰਾ ਜ਼ੋਰ ਸੀਗਾ ਵੀ ਜਿੰਨੇ ਵੀ ਅਧਿਕਾਰੀ ਹੈਗੇ ਆਪਣੇ ਸਹਿਕਾਰਤਾ ਲਹਿਰ ਨਾਲ ਸੰਬੰਧਿਤ ਸਾਰਿਆਂ ਨੂੰ ਇੱਥੇ ਬੁਲਾਈਏ ਅਤੇ ਜੋ ਸਹਿਕਾਰਤਾ ਦੀਆਂ ਨਵੀਆਂ ਸਕੀਮਾਂ ਚੱਲਦੀਆਂ ਨੇ ਉਹਨਾਂ ਨੂੰ ਜੋ ਸਾਡੇ ਮੈਂਬਰ ਸਾਹਿਬਾਨ ਹੈਗੇ ਉਹਨਾਂ ਤੱਕ ਪਹੁੰਚਦੀਆਂ ਕਰੀਏ।
ਕੀ ਕੀ ਸਕੀਮਾਂ ਲੈ ਕੇ ਆਏ ਸੀ ਅੱਜ?
ਅੱਜ ਸਕੀਮਾਂ ਇਹੀ ਨੇ ਜੀ, ਜਿਹੜੀਆਂ ਨਵੀਆਂ ਸਕੀਮਾਂ ਹੁਣ ਆਈਆਂ ਨੇ ਜੋ ਵੀ ਹੈਗੀਆਂ, ਬਾਕੀ ਇੰਸਪੈਕਟਰ ਸਾਹਿਬ ਦੱਸ ਦੇਣਗੇ ਮੇਰੇ ਤੋਂ ਵੱਧ। ਜੋ ਵੀ ਜਿਹੜੀਆਂ ਨਵੀਆਂ ਸਕੀਮਾਂ ਅੱਜ ਕੱਲ੍ਹ ਸਹਿਕਾਰਤਾ ਦੀਆਂ ਚੱਲ ਰਹੀਆਂ ਨੇ, ਉਹ ਸਾਰੀਆਂ ਨਵੀਆਂ ਸਕੀਮਾਂ ਲੈ ਕੇ ਆਏ ਸੀਗੇ, ਸਾਨੂੰ ਉਹਨਾਂ ਨੇ ਦੱਸਤਾ। ਬਾਕੀ ਸਾਡੇ ਜਿਹੜੇ ਮੈਂਬਰ ਸਾਹਿਬਾਨ ਹੋਣਗੇ, ਜਿਵੇਂ ਜਿਵੇਂ ਸਭਾ ਦੇ ਵਿੱਚ ਆਉਣਗੇ, ਜਿਹਨੇ ਵੀ ਕੋਈ ਸਕੀਮ ਲੈਣੀ ਹੋਊਗੀ, ਜਿਵੇਂ ਹੁਣ ਆਪਣੇ ਕੋਲ ਗਰੁੱਪ ਵਾਲੇ ਹੈਲਪ ਸੈਪ ਗਰੁੱਪ ਜਿਹੜਾ ਬਣਦਾ ਵਾ ਸਹਿਕਾਰ ਆਇਆ ਹੋਇਆ ਸਾਡੇ ਕੋਲ ਜਗਰਾਉਂ ਤੋਂ ਆਏ ਹੋਏ ਨੇ, ਇਹ ਆਪਣਾ ਦੱਸਣਗੇ। ਇਹਨਾਂ ਨੇ ਵੀ ਗਰੁੱਪ ਸਹਿਕਾਰਤਾ ਲਹਿਰ ਦੇ ਵਿੱਚ ਹੀ ਬਣਾਇਆ ਹੋਇਆ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੀਆਂ ਬੀਬੀਆਂ ਅਸੀਂ ਅਗਾਂਹ ਵਧਣ ਅਤੇ ਇਹੋ ਜਿਹਾ ਕੋਈ ਗਰੁੱਪ ਸਭਾ ਦੇ ਵਿੱਚ ਅਸੀਂ ਬਣਾਈਏ, ਤਾਂ ਜੋ ਸਾਡੇ ਵੀ ਪਿੰਡ ਦਾ ਨਾਂ, ਜਿਵੇਂ ਹੁਣ ਇਹ ਜਗਰਾਉਂ ਦਾ ਨਾਂ ਆ ਅਤੇ ਅੱਗੇ ਵੀ ਵਧੀਆ ਚੱਲਦਾ ਤੇ ਹੋਰ ਵੀ ਇਦੋਂ ਵੱਧ ਪਿੰਡ ਤਰੱਕੀਆਂ ਕਰੇ, ਸਭਾ ਤਰੱਕੀਆਂ ਕਰੇ।
ਕਿਸਾਨ ਨੂੰ ਲੈ ਕੇ ਕਿਸਾਨੀ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਮਤਲਬ ਖੇਤੀਬਾੜੀ ਨਾਲ ਸੰਬੰਧ?
ਖੇਤੀਬਾੜੀ ਸੰਬੰਧਿਤ ਹੁਣ ਸਾਡੇ ਕੋਲ ਏਡੀਓ ਸਾਹਿਬ ਆਏ ਸੀਗੇ, ਉਹਨਾਂ ਨੇ ਸਾਰਾ ਦੱਸਿਆ ਜੋ ਪਰਾਲੀ ਤੋਂ ਖਾਦ ਬਣਦੀ ਆ, ਵੀ ਆਪਾਂ ਅੱਗ ਨਹੀਂ ਲਾਉਣੀ। ਜਿਵੇਂ ਪਿੱਛੇ ਸਾਡੇ ਪਿੰਡ ਦੇ ਵਿੱਚ ਜ਼ੀਰੋ ਪਰਸੈਂਟ ਅੱਗ ਲੱਗੀ ਆ। ਬਾਕੀ ਸਾਡੇ ਜਿੰਨੇ ਵੀ ਮਹਿਕਮੇ ਦੇ ਅਫਸਰ ਸਾਹਿਬਾਨ ਨੇ ਸਹਿਯੋਗ ਆ, ਬਾਕੀ ਸਾਡੇ ਰੀਤ ਕਮਲ ਜੀ ਸਕੱਤਰ ਸਾਹਿਬ, ਉਹ ਵੀ ਮੈਂ ਵੀ ਆਪ ਜਾ ਕੇ ਜਿਹੜਾ ਜੇ ਕੋਈ ਅੱਗ ਲਾਉਂਦਾ ਸੀ ਉਹਨਾਂ ਨੂੰ ਅਸੀਂ ਰੋਕਦੇ ਸੀਗੇ। ਜੇ ਆਪਾਂ ਸਰਕਾਰ ਦੀ ਗੱਲ ਮੰਨਾਂਗੇ ਤਾਂ ਹੀ ਸਰਕਾਰਾਂ ਆਪਣੀ ਗੱਲ ਮੰਨਦੀਆਂ ਨੇ। ਮੌਕੇ ਦੀ ਸਰਕਾਰ ਆ, ਵਧੀਆ ਸਾਡੇ ਨਾਲ ਸਹਿਯੋਗ ਕਰਦੇ ਨੇ, ਸਾਡੇ ਮੰਤਰੀ ਸਾਹਿਬ ਵੀ ਵਧੀਆ ਸਾਡਾ ਸਹਿਯੋਗ ਦਿੰਦੇ ਨੇ। ਜੇ ਸਾਨੂੰ ਕੋਈ ਲੋੜ ਹੁੰਦੀ ਆ ਤਾਂ ਅਸੀਂ ਉਹਨਾਂ ਤੱਕ ਵੀ ਪਹੁੰਚ ਕਰਦੇ ਹਾਂ, ਠੀਕ ਨਹੀਂ। ਮੌਕੇ ਦੀ ਸਰਕਾਰ ਦੇ ਨਾਲ ਰਲ ਕੇ ਜੋ ਵੀ ਸਰਕਾਰ ਦੀਆਂ ਸਹਿਕਾਰਤਾ ਸੰਬੰਧੀ ਸਕੀਮਾਂ ਹੈਗੀਆਂ ਕਿਸਾਨਾਂ ਦੇ ਭਲਾਈ ਲਈ, ਅਸੀਂ ਦੋ ਸਾਡੇ ਕੋਲ ਟਰੈਕਟਰ ਨੇ, ਬਾਕੀ ਹੋਰ ਵੀ ਮਸ਼ੀਨਰੀ ਆ ਲੇਟੈਸਟ, ਜੋ ਵੀ ਮਸ਼ੀਨਰੀ ਦੀ ਲੋੜ ਹੁੰਦੀ ਆ ਜੋ ਕਿਸਾਨ ਸਾਨੂੰ ਅੱਗੇ ਕਮੇਟੀ ਨੂੰ ਦੱਸਦੇ ਨੇ, ਅੱਗੇ ਅਸੀਂ ਸਰਕਾਰ ਨਾਲ ਰਾਬਤਾ ਕਰਕੇ, ਇੰਸਪੈਕਟਰ ਸਾਹਿਬ ਨਾਲ ਰਾਬਤਾ ਕਰਕੇ, ਮਹਿਕਮੇ ਨਾਲ ਉਹ ਮਸ਼ੀਨਾਂ ਅਸੀਂ ਇੱਥੇ ਲਿਆਉਣ ਦੀ ਪੁਰਜ਼ੋਰ ਕੋਸ਼ਿਸ਼ ਕਰਦੇ ਹਾਂ।
ਹਾਂਜੀ, ਸਰਕਾਰ ਦਾ ਵੈਸੇ ਜੋ ਇਸ ਵੇਲੇ ਰੁਝਾਨ ਇਹ ਆ, ਮਤਲਬ ਧਿਆਨ ਇਸ ਚੀਜ਼ 'ਤੇ ਆ ਵੀ ਸੁਸਾਇਟੀਆਂ ਦੀ ਜਿਹੜੀ ਇਨਕਮ ਆ ਉਹਨੂੰ ਡਾਈਵਰਸੀਫਾਈ ਕੀਤਾ ਜਾਵੇ, ਜਿਹੜੀ ਕਿ ਪਹਿਲਾਂ ਇੱਕੋ ਹੀ ਸਰੋਤ ਤੋਂ ਆਉਂਦੀ ਸੀ ਵੀ ਆਪਾਂ ਨਾਰਮਲ ਲੋਨਿੰਗ ਹੋ ਗਈ ਜਾਂ ਫਰਟੀਲਾਈਜ਼ਰ ਦੀ ਵੰਡ ਹੋ ਗਈ, ਸਿਰਫ ਇਹਨਾਂ ਤੋਂ ਹੀ ਆਉਂਦੀ ਸੀ। ਹੁਣ ਇਹ ਆ ਵੀ ਸੁਸਾਇਟੀਆਂ ਦੇ ਵਿੱਚ ਕਾਮਨ ਸਰਵਿਸ ਸੈਂਟਰ ਬਣਾਏ ਜਾ ਰਹੇ ਨੇ, ਜਿੱਥੋਂ ਤੁਸੀਂ ਜਿਹੜਾ ਕਿਤੇ ਬਾਹਰ ਕਿਤੇ ਸਰਵਿਸ ਸੈਂਟਰ 'ਤੇ ਜਾ ਕੇ ਜਾਂ ਮੈਂ ਸੁਵਿਧਾ ਕੇਂਦਰ 'ਤੇ ਜਾ ਕੇ ਜਿਹੜੀਆਂ ਸੁਵਿਧਾਵਾਂ ਲੈਂਦੇ ਹੋ, ਆਧਾਰ ਕਾਰਡ ਦੇ ਨਾਲ ਰਿਲੇਟਡ ਹੋ ਗਈਆਂ ਜਾਂ ਕੋਈ ਹੋਰ ਕਿਸੇ ਕਮਰਸ਼ੀਅਲ ਜਗ੍ਹਾ 'ਤੇ ਜਾ ਕੇ ਟਿਕਟਾਂ ਬੁੱਕ ਕਰਾਉਣੀਆਂ ਹੋ ਗਈਆਂ, ਈਵਨ ਕਿ ਜਹਾਜ਼ ਦੀਆਂ ਟਿਕਟਾਂ ਬੁੱਕ ਕਰਾਉਣੀਆਂ, ਟ੍ਰੇਨ ਦੀਆਂ ਟਿਕਟ ਬੁੱਕ ਕਰਾਉਣੀ, ਉਹ ਸਾਰੀਆਂ ਸੁਵਿਧਾਵਾਂ ਵੀ ਸੁਸਾਇਟੀ ਦੇ ਵਿੱਚ ਹੀ ਮਿਲ ਰਹੀਆਂ ਨੇ। ਇਸ ਤੋਂ ਇਲਾਵਾ ਸੈਂਟਰ ਸਰਕਾਰ ਜਿਹੜੀ ਆ ਉਹਨਾਂ ਦੇ ਰਾਹੀਂ ਕਿਸ ਸਭਾ ਨੂੰ ਕਿਸਾਨ ਸਮਰਿੱਧੀ ਕੇਂਦਰ ਬਣਾਇਆ ਗਿਆ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਖੇਤੀਬਾੜੀ ਨਾਲ ਰਿਲੇਟਡ ਜਿਹੜੇ ਪ੍ਰੋਡਕਟ ਨੇ ਉਹ ਤੁਹਾਨੂੰ ਵਧੀਆ ਰੇਟ ਦੇ ਉੱਤੇ ਮਿਲਦੇ ਆ। ਸੁਸਾਇਟੀ ਦਾ ਮਾਰਜਨ ਵੀ ਇਹਦੇ 'ਤੇ ਵਧੀਆ ਹੁੰਦਾ ਜੀ ਅਤੇ ਜਿਹੜਾ ਮੈਂਬਰ ਨੂੰ ਆ ਉਹ ਵੀ ਵਧੀਆ ਰੇਟ 'ਤੇ ਮੁਹੱਈਆ ਹੋ ਜਾਂਦਾ। ਜਿਵੇਂ ਆਪਾਂ ਦੇਖੀਏ ਕਈ ਕੁਛ ਕੁ ਕਮਰਸ਼ੀਅਲ ਜਿਹੜੇ ਅਦਾਰੇ ਨੇ ਜਿਹੜਾ ਕਿਸਾਨ ਦੀ ਲੁੱਟ ਹੁੰਦੀ ਆ, ਉਹ ਚੀਜ਼ ਤੋਂ ਇੱਥੋਂ ਕਿਸਾਨ ਆ ਜਿਹੜਾ ਨਿਜਾਤ ਪਾ ਸਕਦਾ, ਮਤਲਬ ਉਹਦਾ ਮੁਨਾਫਾ ਵਧੀਆ ਹੋ ਸਕਦਾ। ਇਸ ਤੋਂ ਇਲਾਵਾ ਇੱਕ ਕੰਪਿਊਟਰਾਈਜੇਸ਼ਨ ਆਫ ਪੈਕਸ ਸਕੀਮ ਚੱਲ ਰਹੀ ਹੈ। ਜਿਵੇਂ ਪਹਿਲਾਂ ਹੁੰਦਾ ਸੀ ਵੀ ਮੈਨੂਅਲ ਰਿਕਾਰਡ ਹੁੰਦਾ ਸੀ, ਹੱਥ ਨਾਲ ਲਿਖਦੇ ਸੀ, ਉਹ 'ਚ ਗਲਤੀਆਂ ਬਹੁਤ ਹੋ ਜਾਂਦੀਆਂ ਸੀ, ਅਤੇ ਹੁਣ ਸਰਕਾਰ ਦੁਆਰਾ ਹੀ ਕੰਪਿਊਟਰ ਫਰੀ ਦੇ ਵਿੱਚ ਕੰਪਿਊਟਰ ਪ੍ਰੋਵਾਈਡ ਕੀਤੇ ਗਏ ਨੇ ਸੁਸਾਇਟੀਆਂ ਨੂੰ, ਅਤੇ ਉਸ ਦੇ ਨਾਲ ਹੀ ਇੱਕ ਕਾਮਨ ਸੋਫਟਵੇਅਰ ਲਾਗੂ ਹੋ ਰਿਹਾ ਜਿਹੜਾ ਕਿ ਆਲ ਓਵਰ ਪੰਜਾਬ ਸੇਮ ਹੋਊਗਾ। ਪਹਿਲਾਂ ਅਲੱਗ-ਅਲੱਗ ਸੋਫਟਵੇਅਰ ਹੁੰਦੇ ਸੀ, ਕਿਸੇ ਜਗ੍ਹਾ 'ਤੇ ਵਰਕਿੰਗ ਕਿਸੇ ਤਰੀਕੇ ਦੀ ਸੀ, ਉਹ ਵਰਕਿੰਗ ਦੇ ਵਿੱਚ ਵੀ ਇਕਸਾਰਤਾ ਲਿਆਂਦੀ ਜਾ ਰਹੀ ਆ ਤਾਂ ਜੋ ਮਤਲਬ ਸਾਰੇ ਸਹਿਕਾਰਤਾ ਦੀ ਲਹਿਰ ਆ ਜਿਹੜੀ ਇੱਕ ਪਾਸੇ ਨੂੰ ਵਧੀਆ ਤਰੀਕੇ ਨਾਲ ਵੱਧ ਸਕੇ।
ਇਸ ਤਰ੍ਹਾਂ ਹੀ ਇਹ ਮਤਲਬ ਜਿਹੜੀ ਸਕੀਮਾਂ ਨੇ ਕਿੰਨੇ ਕੁ ਲਾਗੂ ਹੋ ਚੁੱਕੀਆਂ ਕਿ ਲਾਗੂ ਹੋਣੀਆਂ ਨੇ ਜਾਂ ਕਿੱਥੇ ਕਿੰਨਾ ਇਹ ਚੱਲਦੀ ਸਕੀਮ?
ਜਿਹੜੀ ਕੰਪਿਊਟਰਾਈਜੇਸ਼ਨ ਆਫ ਪੈਕਸ ਸਕੀਮ ਦੀ ਹੁਣ ਮੈਂ ਗੱਲ ਕੀਤੀ ਹੈ, ਇਹ ਲਗਭਗ ਇੰਪਲੀਮੈਂਟੇਸ਼ਨ ਇਹਦੀ ਕੰਪਲੀਟ ਹੋ ਚੁੱਕੀ ਹੈ। ਜਿਹੜਾ ਇਕੱਤੀ ਤਿੰਨ ਤੋਂ ਬਾਅਦ ਇਹ ਜਿਹੜਾ ਕਾਮਨ ਸੋਫਟਵੇਅਰ ਆ ਇਹ ਸਾਰੇ ਕਿਤੇ ਲਾਈਵ ਹੋ ਜਾਊਗਾ, ਅਤੇ ਸੁਸਾਇਟੀਆਂ ਮਤਲਬ ਵੱਧ ਚੜ੍ਹ ਕੇ ਜਿਹੜੇ ਸਕੱਤਰ ਸਾਹਿਬਾਨ ਨੇ ਆਪਣਾ ਨਵੇਂ ਸੋਫਟਵੇਅਰ ਦੇ ਵਿੱਚ ਡਾਟਾ ਸ਼ਿਫਟ ਕਰ ਰਹੇ ਆ, ਅਤੇ ਇੱਕ ਚਾਰ ਪੱਚੀ ਤੋਂ ਇਹ ਉਮੀਦ ਆ ਵੀ ਪੂਰੀ ਚੰਗੀ ਤਰ੍ਹਾਂ ਇਹ ਸ਼ੁਰੂ ਹੋ ਜਾਊਗਾ।
ਹਾਂਜੀ,
ਹੋਰ ਵੀ ਕਾਫੀ ਜਿਹੜੀਆਂ ਕਿਸਾਨਾਂ ਨੂੰ ਇਸ ਦੇ ਨਾਲ ਨਾਲ ਕਾਫੀ ਅ, ਸਾਹਮਣਾ ਕਰਨਾ ਪੈਂਦਾ ਵਾ ਪ੍ਰੋਬਲਮ ਦਾ ਸਰਕਾਰ, ਕਿਸ ਤਰ੍ਹਾਂ ਦੀ ਹੋਰ ਸਰਕਾਰ ਸਰਕਾਰ ਵੱਲੋਂ ਇਸ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਹੈਗੀਆਂ?
ਦੇਖੋ, ਸਰਕਾਰ ਇੱਕ ਤਾਂ ਸੁਸਾਇਟੀਜ਼ ਦੇ ਰਾਹੀਂ ਜਿਵੇਂ ਪਰਾਲੀ ਦੀ ਸਾਂਭ ਸੰਭਾਲ ਸਭ ਤੋਂ ਇੱਕ ਮੁਸ਼ਕਿਲ ਮੁੱਦਾ ਹੁੰਦਾ ਕਿਸਾਨ ਦੇ ਲਈ, ਇੱਕ ਖਰਚਾ ਵੀ ਖੜ੍ਹਾ ਹੋ ਜਾਂਦਾ ਵੀ ਪਰਾਲੀ ਦੀ ਸੰਭਾਲ ਕਿਵੇਂ ਕੀਤੀ ਜਾਵੇ, ਅਤੇ ਦੂਸਰੇ ਪਾਸੇ ਉਹਨੂੰ ਵਾਤਾਵਰਣ ਦਾ ਡਰ ਵੀ ਹੁੰਦਾ। ਪਰ ਸੁਸਾਇਟੀ ਦੇ ਰਾਹੀਂ ਜਿਵੇਂ ਅੱਸੀ ਪਰਸੈਂਟ ਜਾਂ ਚਾਲੀ ਪਰਸੈਂਟ ਸਬਸਿਡੀ 'ਤੇ ਇੰਪਲੀਮੈਂਟ ਸੁਸਾਇਟੀ ਨੂੰ ਮਿਲ ਜਾਂਦੇ ਆ, ਅਤੇ ਸਰਕਾਰ ਦੀ ਪਾਲਿਸੀ ਇਹ ਆ ਵੀ ਜਿਹੜੇ ਉਹ ਸਬਸਿਡੀ 'ਤੇ ਇੰਪਲੀਮੈਂਟ ਸੁਸਾਇਟੀ ਨੂੰ ਆਏ ਹੋਏ ਆ, ਉਹ ਫ੍ਰੀ ਪ੍ਰੋਵਾਈਡ ਕੀਤੇ ਜਾਣ ਕਿਸਾਨ ਨੂੰ, ਵੀ ਉਹਦੇ 'ਤੇ ਕੋਈ ਵਿੱਤੀ ਬੋਝ ਨਾ ਪਵੇ ਪਰ ਪਰਾਲੀ ਦੀ ਸੰਭਾਲ ਦਾ। ਉਹ ਇੰਪਲੀਮੈਂਟ ਜਿਵੇਂ ਹੁਣ ਪਿੱਛੇ ਜਿਹੇ ਇੱਕ ਟਰੈਕਟਰ ਵੀ ਨਵਾਂ ਖਰੀਦਿਆ, ਦੋ ਟਰੈਕਟਰ ਹੈਗੇ ਸੁਸਾਇਟੀ ਕੋਲ ਜੀ, ਅਤੇ ਇੱਕ ਕੰਪਲੀਟ ਜਿਹੜੇ ਇੰਪਲੀਮੈਂਟਸ ਹੈਗੇ ਆ ਜਿਹੜੇ ਵਾਢੀ ਤੋਂ ਲੈ ਕੇ ਅਗਲੀ ਫਰਦਰ ਬਿਜਾਈ ਤੱਕ ਕਿਸਾਨ ਦੀ ਹੈਲਪ ਕਰ ਸਕਦੇ ਆ, ਉਹ ਸਾਰੇ ਇੰਪਲੀਮੈਂਟਸ ਇੱਥੇ ਫ੍ਰੀ ਆਫ ਕਾਸਟ ਦਿੱਤੇ ਜਾਂਦੇ ਆ ਛੋਟੇ ਕਿਸਾਨਾਂ ਨੂੰ। ਮਤਲਬ ਇਸ ਤਰੀਕੇ ਨਾਲ ਜਿੰਨਾ ਸੁਸਾਇਟੀ ਆਪਦੇ ਮੁਨਾਫੇ ਦੇ ਵਿੱਚੋਂ ਕੁਛ ਰਕਮ ਕੱਢ ਕੇ ਕਿਸਾਨਾਂ ਦੀ ਉਨੀ ਕੁ ਹੈਲਪ ਕਰਦੀ ਆ ਵੀ ਉਹਨਾਂ ਦੇ ਉੱਤੇ ਪਰਾਲੀ ਦੀ ਸਾਂਭ ਸੰਭਾਲ ਦਾ ਕੋਈ ਵਿੱਤੀ ਬੋਝ ਨਾ ਪਵੇ। ਉਸ ਤੋਂ ਇਲਾਵਾ ਸਾਡੇ ਕੋਲ ਇੱਥੇ ਜੀ ਜਿਹੜੀ ਪੀ ਏ ਯੂ ਦਾ ਪਸਾਰ ਸਿੱਖਿਆ ਵਿਭਾਗ ਦਾ ਇੱਥੇ ਕੇਂਦਰ ਬਣਿਆ ਹੋਇਆ, ਜਿਹੜੇ ਉਹਨਾਂ ਦੇ ਵਧੀਆ ਬੀਜ ਨੇ, ਉਹ ਝੋਨੇ ਦੇ ਹੋਣ ਚਾਹੇ ਕਣਕ ਦੇ ਹੋਣ ਜਾਂ ਕਿਸੇ ਹੋਰ ਫਸਲ ਦੇ ਹੋਣ, ਉਹ ਇੱਥੋਂ ਕਿਸਾਨਾਂ ਨੂੰ ਪ੍ਰੋਵਾਈਡ ਕੀਤੇ ਜਾਂਦੇ ਆ। ਮਤਲਬ ਪੂਰਾ ਉਹਨਾਂ ਦਾ ਡਾਟਾ ਰੱਖਿਆ ਜਾਂਦਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਉਹ ਡਾਟਾ ਦੇ ਬੇਸ 'ਤੇ ਵੀ ਕਿਹੜੇ ਸਮੇਂ 'ਤੇ ਕਿਹੜੀ ਚੀਜ਼ ਦੇ ਵਿੱਚ ਫਰਕ ਆਇਆ ਸੀ, ਉਹ ਮਾਹਰ ਨੇ ਜਿਹੜੇ ਆ ਕੇ ਉਹ ਵੀ ਇਹਨਾਂ ਦੀ ਹੈਲਪ ਕਰਦੇ ਆ। ਅਤੇ ਉਸ ਤੋਂ ਇਲਾਵਾ ਘਰ ਦੇ ਵਿੱਚ ਵਰਤੀਆਂ ਜਾਣ ਵਾਲੀਆਂ, ਜਿਵੇਂ ਆਪਾਂ ਘਰੇ ਬਗੀਚਾ ਲਾਉਣਾ, ਕੋਈ ਖੇਤੀ ਦਾ ਸਬਜ਼ੀਆਂ ਵਗੈਰਾ ਲਾਉਣੀਆਂ ਨੇ, ਉਹਨਾਂ ਦੀਆਂ ਕਿੱਟਾਂ ਵੀ ਦਿੱਤੀਆਂ ਜਾਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕਮਲ ਸਿੰਘ, ਸੈਕਟਰੀ ਕੋਆਪਰੇਟਿਵ ਸੁਸਾਇਟੀ ਕਨੇਚ ਜੀ। ਅੱਜ ਅਸੀਂ ਮੁਨਾਫਾ ਵੰਡ ਸਮਾਰੋਹ ਕੀਤਾ ਜੀ, ਜਿਹਦੇ ਵਿੱਚ ਅਸੀਂ ਇਕਵੰਜਾ ਲੱਖ ਦੇ ਕਰੀਬ ਮੁਨਾਫਾ ਵੰਡਿਆ ਗਿਆ ਅਤੇ ਸਾਡੇ ਵਧੀਆ ਕਾਰਜਕਾਰੀ, ਵਧੀਆ ਪ੍ਰਬੰਧਕ ਕਮੇਟੀ, ਵਧੀਆ ਅਫਸਰਾਂ ਦੀ ਨਿਗਰਾਨੀ ਹੇਠ ਸਾਰਾ ਤਿਆਰ ਕਰਕੇ ਵੰਡਿਆ ਗਿਆ ਜੀ। ਸਾਰੀ ਸੰਗਤ ਦਾ, ਸਾਰੇ ਪਿੰਡ ਦਾ, ਨਗਰ ਨਿਵਾਸੀਆਂ ਦਾ, ਸਾਡੇ ਡਿਪਾਰਟਮੈਂਟ ਦਾ, ਕੋਆਪਰੇਟਿਵ ਦਾ ਜਿੰਨਾ ਵੀ ਡਿਪਾਰਟਮੈਂਟ ਆਏ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਕਿੰਨੇ ਪਿੰਡ ਦੇ ਵਿੱਚ ਕਿੰਨੇ ਲੋਕਾਂ ਨੂੰ ਜਿਹੜਾ ਮੁਨਾਫਾ?
ਪਿੰਡ ਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਨੇ ਜੀ, ਇਹ ਮੁਨਾਫਾ ਸਾਰਿਆਂ ਨੂੰ ਦਿੱਤਾ ਜਾਣਾ, ਕੋਈ ਇਹੋ ਜਿਹਾ ਮੈਂਬਰ ਨਹੀਂ, ਸਾਰਿਆਂ ਨੂੰ ਮੁਨਾਫਾ ਮਿਲਣਾ ਤੇ ਸਾਰਿਆਂ ਦਾ ਮੁਨਾਫਾ ਅਸੀਂ ਅੱਜ ਹੀ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਜਾਊਗਾ। ਉਹ ਮੈਂਬਰ ਆਪਣੇ ਕਦੇ ਵੀ ਆ ਕੇ ਆਪਣਾ ਮੁਨਾਫਾ ਕਢਾ ਕੇ ਜਾ ਸਕਦੇ ਨੇ।